ਇੱਕ 8 ਕੇ ਸਾਲ 7.5 ਸਾਲ ਉਮਰ ਸੀ ਇਹਦੀ ਬਸ ਤਾਂ ਘਰ ਆ ਕੇ ਤੇ ਬਾਹਰ ਨੇ ਹੋ ਗਿਆ ਬਾਹਰ ਕੁੱਤਿਆਂ ਦੀ ਢਾਣੀ ਨੇ ਢਾਲ ਲਿਆ ਮਾਰ ਨਹੀਂ ਦਿੱਤਾ ਕੁੱਤੇ ਬੰਦਾ ਮਾਰ ਦੇਣ ਕੋਈ ਪੁੱਛ ਗਿਛ ਨਹੀਂ ਕੀਤੀ ਕਿਤੇ ਜਿਹੜਾ ਬੰਦਾ ਡਾਂਦਾ ਮਾਰਦੇ ਕੁੱਤੇ ਨੂੰ ਦੀ ਉਹ ਉਹ ਉਹਦਾ ਪਰਚਾ ਇਸ ਵਾਸਤੇ ਸਾਡੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਸੁਤੀਆਂ ਉਹ ਜਦ ਇਹਦਾ ਘਰ ਤਬਾਹ ਹੋ ਗਿਆ ਇੱਕੋ ਪੋਤਰਾ ਹੀ ਉਤਪਦੇਸ਼ ਰਿੰਦਾ ਲੋ ਦੀ ਚਲੇ ਵੀਆ ਦੋਵੇਂ ਜੀ ਹੈਗੇ ਹੀ ਆਦੇ ਲੱਗੇ ਹੀ ਉਹਨਾਂ ਦਾ ਅੱਜ ਲੱਕ ਟੁੱਟ ਗਿਆ ਤੇਰਾ ਵਾਪਰੀ ਕੀ ਮਸਲਾ ਜ਼ਰਾ ਇਹ ਬੱਚਾ ਸਾਡਾ ਪਤੀਆ ਹੀ ਸੀ ਇਹ 8 ਕਿਛਾਲ 7 ਸਾਲ ਉਮਰ ਸੀ ਇਹ ਦੀ ਅੱਜ ਦਾਦਾ ਉਹਦਾ ਲੈ ਕੇ ਆਇਆ ਟਿਊਸ਼ਨ ਤੋਂ ਸਕੂਲੇ ਛੁੱਟੀ ਸੀ ਤੇ ਉਹਦਾ ਬਸਤਾ ਘਰ ਰੱਖ ਕੇ ਤੇ ਬਾਹਰ ਨਿਕਲ ਗਿਆ ਬਾਹਰ ਕੁੱਤਿਆਂ ਦੀ ਢਾਣੀ ਨੇ ਢਾ ਲਿਆ ਤੇ ਮਾਰ ਹੀ ਦਿੱਤਾ ਤੇ ਕਿਸੇ ਨੇ ਵੇਖਿਆ ਨਹੀਂ ਇਹਨੂੰ ਜਦੋਂ ਇਹ ਮਤਲਬ ਕੁੱਤਿਆਂ ਨੇ ਪੜਿਆ ਜਦੋਂ ਵੇਖਿਆ ਪਰਿਓ ਬੰਦੇ ਆਏ ਉਹਨੇ ਚਿਰ ਨੂੰ ਉਹਨਾਂ ਨੇ ਕੰਮ ਕਰਤਾ ਦੂਰ ਸਨ ਬੰਦੇ ਛੇਤੀ ਨਹੀਂ ਵੇਖਿਆ ਕੀ ਗੱਲ ਵਾਰਾ ਕੁੱਤੇ ਜਿਆਦਾ ਫਿਰਦੇ ਆ ਜੀ ਇੱਥੇ ਅਵਾਰਾ ਕੁੱਤੇ ਪਿੰਡ ਪਿੰਡ ਹੀ ਜਿਆਦਾ ਤਰਾਸਦੀ ਆ ਵੀ ਜੇ ਕੁੱਤੇ ਬੰਦਾ ਮਾਰ ਦੇਣ ਕੋਈ ਪੁੱਛਗਿੱਛ ਨਹੀਂ ਕੀਤੀ ਜਿੱਦੇ ਜਿੱਦੇ ਬੰਦਾ ਡਾਂਡਾ ਮਾਰਦੇ ਕੁੱਤੇ ਨੂੰ ਦੀ ਉਹ ਉਹ ਉਹਦਾ ਪਰਚਾ ਇਸ ਵਾਸਤੇ ਸਾਡੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਸੁੱਤੀਆਂ ਉਹ ਵਿਚਾਰੇ ਦਾ ਘਰ ਤਬਾਹ ਹੋ ਗਿਆ ਇੱਕੋ ਪੋਤਰਾ ਹੀ ਉੱਤ ਵਿਦੇਸ਼ ਰਹਿੰਦਾ ਨੋਂ ਦੀ ਚਲੇ ਗਈ ਆ ਦੋਵੇਂ ਜੀ ਹੈਗੇ ਹੀ ਆਦੇ ਲੱਗੇ ਹੀ ਉਹਨਾਂ ਦਾ ਅੱਜ ਲੱਕ ਟੁੱਟ ਗਿਆ ਇਹ ਸਰਕਾਰ ਦੇ ਆਰਨੇ ਆ ਮਾਨਾ ਜੇ ਪੀਓ ਕੜੀ ਚ ਵੇਖਿਆ ਗਿਆ ਉੱਥੇ ਡੋਰੋ ਹੀ ਜਾਏਗਾ ਉਤਨੇ ਜਾਨਵਰ ਲਿਆ ਕੇ ਕੰਦੇ ਰਹਿੰਦੇ ਜਾਵੇ ਕਿੱਟਿਆਂ ਉੱਥੇ ਆ ਡੋਰੋੜਾ ਹੈ ਹੀ ਕਿਤੇ ਨਹੀਂ ਕੋਈ ਕਢਾਉਂਦਾ ਰਿਹਾ ਉੱਥੇ ਡੰਗਰ ਕਿਸੇ ਨੇ ਸੁਟਿਆ ਹੀ ਮਰਿਆ ਛੜਕਦੇ ਲਾਗੇ ਸੁੱਟ ਦਿੰਦੇ ਲੋਕ ਪ੍ਰਬੰਧ ਕੋਈ ਨਹੀਂਗਾ ਉੱਥੇ ਕਿਤੇ ਘਟੇ ਘੁੱਟੇ ਹੋਏ ਹੀ ਇਹ ਬੱਚਾ ਕਿਤੇ ਗਿਆ ਕਿਤੇ ਗੱਡੀ ਗੱਡੀ ਦੇ ਮਗਰ ਭਜਾ ਹੋਇਆ ਗਿਆ